ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਕੱਦੂ ਦੀ ਸਬਜ਼ੀ। ਕੱਦੂ ਆਪਾਂ ਬਿਲਕੁਲ ਤਾਜ਼ਾ ਤੇ ਕੱਚਾ ਕੱਦੂ ਲੈਣਾ ਗਾ। ਇਸ ਨੂੰ ਪਹਿਲਾਂ ਚੰਗੀ ਤਰ੍ਹਾਂ ਛਿੱਲ ਲੈਣਾ ਆਪਾਂ। ਸਾਰੇ ਕੱਦੂ ਨੂੰ ਚੰਗੀ ਤਰ੍ਹਾਂ ਇਸ ਦਾ ਛਿਲਕਾ ਜਿਹੜਾ ਕਿ ਉਤਾਰ ਲੈਣਾ ਗਾ।
ਕੱਦੂ ਆਪਾਂ ਛਿੱਲ ਲੈਤਾ ਗਾ ਜੀ। ਹੁਣ ਆਪਾਂ ਇਹਨਾਂ ਦੀਆਂ ਬਰੀਕ ਜਿਹੜੀਆਂ ਕਿ ਫਾੜੀਆਂ ਕਰ ਲੈਣੀਆਂ ਨੇ, ਕਿਉਂਕਿ ਜਿਹੜਾ ਕੱਦੂ ਆਪਾਂ ਲੈਣਾ ਗਾ ਉਹ ਬਿਲਕੁਲ ਕੱਚਾ ਹੋਵੇ। ਇਸ ਤਰ੍ਹਾਂ ਦਾ ਕੱਦੂ, ਇਸ ਦੇ ਵਿੱਚ ਬੀਜ ਨਾ ਹੋਣ। ਜੇਕਰ ਤੁਹਾਡੇ ਕੋਲ ਬੀਜਾਂ ਵਾਲਾ ਕੱਦੂ ਆ ਤਾਂ ਉਸਦੇ ਬੀਜ ਕੱਢ ਲੈਣੇ ਆ ਤੁਸੀਂ ਅਤੇ ਬਰੀਕ ਇਹਦੀਆਂ ਫਾੜੀਆਂ ਨੇ ਜਿਹੜੀਆਂ ਉਹ ਕਰ ਲੈਣੀਆਂ ਨੇ। ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਕਿ ਫਾੜੀਆਂ ਕਰਨੀਆਂ ਨੇ, ਨਾ ਹੀ ਬਾਹਲੀਆਂ ਮੋਟੀਆਂ ਅਤੇ ਨਾ ਹੀ ਬਾਹਲੀਆਂ ਬਰੀਕ, ਤਾਂ ਕਿ ਜਿਹੜੇ ਆਪਣੇ ਕੱਦੂ ਦੇ ਪਕੌੜੇ ਬਣਨਗੇ, ਸਬਜ਼ੀ ਬਣੂਗੀ ਕੱਦੂ ਦੀ, ਉਹ ਵਧੀਆ ਬਣ ਜਾਵੇ। ਅਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਫਾੜੀਆਂ ਨੇ ਉਹਨਾਂ ਦੀਆਂ ਇੱਕ ਸਾਈਜ਼ ਦੀਆਂ ਆਪਾਂ ਕਰ ਲੈਣੀਆਂ ਨੇ।
ਲੋ ਜੀ, ਕੱਦੂ ਆਪਾਂ ਸਾਰਾ ਕੱਟ ਲੈਤਾ। ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਨਾਲ ਵਾਸ਼ ਕਰਕੇ ਆਪਾਂ ਫਿਰ ਇਸ ਦੇ ਉੱਪਰ ਬੇਸਣ ਲਗਾਵਾਂਗੇ। ਹੁਣ ਆਪਾਂ ਪੌਣੀ ਇੱਕ ਕੌਲੀ ਜਿਹੜੀ ਕਿ ਬੇਸਣ ਦੀ ਲੈ ਲੈਣੀ ਆ। ਸਵਾਦ ਅਨੁਸਾਰ ਮਿਰਚ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ ਅਤੇ ਸਵਾਦ ਅਨੁਸਾਰ ਪਾਉਣਾ ਨਮਕ। ਥੋੜ੍ਹਾ ਜਿਹਾ ਆਪਾਂ ਜਿਹੜਾ ਕਿ ਗਰਮ ਮਸਾਲਾ ਇਹ ਵੀ ਪਾ ਲਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਜਿਹੜੀਆਂ ਆਪਾਂ ਕੱਦੂ ਦੀਆਂ ਫਾੜੀਆਂ ਕਰਕੇ ਰੱਖੀਆਂ ਹੋਈਆਂ ਸੀ ਤੇ ਆਪਾਂ ਇਹਨੂੰ ਬੇਸਣ ਦੇ ਵਿੱਚ ਪਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕੱਦੂ ਕੱਟਿਆ ਹੋਇਆ ਬੇਸਣ ਨੂੰ ਇਸ ਦੇ ਉੱਪਰ ਲਗਾਉਣਾ ਗਾ। ਜ਼ਿਆਦਾ ਨਹੀਂ ਲਾਉਣਾ ਬੇਸਣ, ਆਪਾਂ ਹਲਕਾ ਹਲਕਾ ਹੀ ਬੇਸਣ ਜਿਹੜਾ ਕਿ ਆਪਾਂ ਕੱਦੂ ਦੇ ਉੱਪਰ ਲਗਾ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਇਸ ਦੇ ਵਿੱਚ ਪਾਣੀ ਹੈ ਜਿਹੜਾ ਕਿ ਉਹ ਐਡ ਕਰ ਦੇਣਾ ਗਾ, ਤਾਂ ਕਿ ਜਿਹੜਾ ਬੇਸਣ ਆ ਆਪਣੇ ਕੱਦੂ ਦੀਆਂ ਫਾੜੀਆਂ ਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ। ਜ਼ਿਆਦਾ ਪਤਲਾ ਆਪਾਂ ਇਹਨਾਂ ਨੂੰ ਨਹੀਂ ਕਰਾਂਗੇ, ਇਸੇ ਤਰ੍ਹਾਂ ਹੀ ਆਪਾਂ ਇਹਨੂੰ ਸੰਘਣਾ ਹੀ ਰੱਖਾਂਗੇ।
ਲਓ ਜੀ, ਕੱਦੂ ਦੀਆਂ ਫਾੜੀਆਂ ਦੇ ਉੱਪਰ ਜਿਹੜਾ ਬੇਸਣ ਆ ਉਹ ਲੱਗ ਗਿਆ। ਹੁਣ ਆਪਾਂ ਇਹਨੂੰ 1-2 ਮਿੰਟਾਂ ਦੇ ਲਈ ਇਸ ਤਰ੍ਹਾਂ ਹੀ ਰੱਖਦੇ ਹਾਂ। ਇੰਨੇ ਆਪਣਾ ਤੇਲ ਜਿਹੜਾ ਕਿ ਉਹ ਗਰਮ ਹੋ ਰਿਹਾ ਹੈਗਾ। ਤੇਲ ਆਪਣਾ ਹੋ ਗਿਆ ਜੀ ਗਰਮ। ਹੁਣ ਆਪਾਂ ਜਿਹੜਾ ਬੇਸਣ ਦੇ ਵਿੱਚ ਕੱਦੂ ਦੀਆਂ ਫਾੜੀਆਂ ਨੇ ਰੱਖੀਆਂ ਹੋਈਆਂ ਲਗਾ ਕੇ, ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਾ ਦੇਣਾ ਗਾ, ਕਿਉਂਕਿ ਆਪਾਂ ਜ਼ਿਆਦਾ ਬੇਸਣ ਨਹੀਂ ਲਾਇਆ ਫਾੜੀਆਂ ਦੇ ਉੱਪਰ, ਕਿਉਂਕਿ ਆਪਾਂ ਇਸ ਦੇ ਪਕੌੜੇ ਨਹੀਂ ਬਣਾਉਣੇ, ਆਪਾਂ ਸਿਰਫ ਸਬਜ਼ੀ ਹੀ ਬਣਾਉਣੀ ਇਹਨਾਂ ਦੀ। ਬੇਸਣ ਲਗਾ ਕੇ ਸਾਰੇ ਹੀ ਆਪਾਂ ਜਿਹੜੀਆਂ ਫਾੜੀਆਂ ਨੇ ਆਪਣੇ ਕੱਦੂ ਦੀਆਂ, ਇਸ ਤਰ੍ਹਾਂ ਹੀ ਕੜਾਹੀ ਦੇ ਵਿੱਚ ਤੇਲ ਦੇ ਵਿੱਚ ਆਪਾਂ ਛੱਡ ਦੇਵਾਂਗੇ, ਤਾਂ ਕਿ ਜਿਹੜੇ ਆਪਣੇ ਕੱਦੂ ਦੀ ਸਬਜ਼ੀ ਆ ਉਹ ਬਹੁਤ ਹੀ ਜ਼ਿਆਦਾ ਸਵਾਦ ਬਣ ਜਾਵੇ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਕੱਦੂ ਆ ਇਸ ਨੂੰ ਸਾਰੇ ਨੂੰ ਇਸੇ ਤਰ੍ਹਾਂ ਹੀ ਪਕਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਕਿ ਕੱਦੂ ਦੇ ਪਕੌੜੇ ਆ ਉਹ ਆਪਾਂ ਬਣਾ ਲੈਣੇ ਆ। ਥੋੜ੍ਹੇ ਜਿਹਾ ਆਪਾਂ ਇਹਨਾਂ ਦਾ ਰੰਗ ਹੋਰ ਚੇਂਜ ਕਰਾਂਗੇ, ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੋਰ ਉਹ ਕਰਾਂਗੇ, ਫਿਰ ਸਾਰੇ ਇਸੇ ਤਰ੍ਹਾਂ ਹੀ ਬਣਾਵਾਂਗੇ ਆਪਾਂ। ਕੜਾਹੀਏ ਦੇ ਵਿੱਚੋਂ ਆਪਾਂ ਫਿਰ ਕੱਢ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਲਓ ਜੀ, ਆਪਾਂ ਕੱਦੂ ਦੇ ਪਕੌੜੇ ਜਿਹੜੇ ਉਹ ਬਣਾ ਲਏ। ਆਪਾਂ ਇਹ ਖਾਣ ਵਾਸਤੇ ਨਹੀਂ ਬਣਾਉਣੇ ਪਏ ਸੀ, ਸਬਜ਼ੀ ਵਾਸਤੇ ਹੀ ਬਣਾਉਣੇ ਆ। ਅਤੇ ਜ਼ਿਆਦਾ ਬੇਸਣ ਇਸ ਦੇ ਉੱਪਰ ਨਹੀਂ ਲਗਾਉਣਾ, ਹਲਕਾ ਹਲਕਾ ਹੀ ਬੇਸਣ ਇਸ ਦੇ ਉੱਪਰ ਲਗਾਉਣਾ ਹੈ, ਤਾਂ ਕਿ ਜਿਹੜਾ ਆਪਾਂ ਨੂੰ ਕੱਦੂ ਦੀ ਫਾੜੀ ਆ ਉਹ ਦਿਸ ਜਾਵੇ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਪਕੌੜੇ ਨੇ ਉਹ ਸਾਰੇ ਬਣਾ ਲਏ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਆਪਣੇ ਜਿਹੜੇ ਕੱਦੂ ਦੇ ਪਕੌੜੇ ਸਾਰੇ ਆਪਾਂ ਬਣਾ ਲਏ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਜਿਹੜੇ ਕਿ ਕੱਢ ਲਵਾਂਗੇ, ਕਿਉਂਕਿ ਇਸ ਦੇ ਵਿੱਚ ਜ਼ਿਆਦਾ ਤੇਲ ਵੀ ਨਹੀਂ ਰਹਿੰਦਾ। ਜਦੋਂ ਆਪਾਂ ਇਸ ਤਰ੍ਹਾਂ ਬੇਸਣ ਲਗਾ ਕੇ ਜਿਹੜੇ ਕਿ ਕੱਦੂ ਦੇ ਪਕੌੜੇ ਬਣਾਉਣੇ ਆ, ਤੇਲ ਵੀ ਸਾਰਾ ਜਿਹੜਾ ਕਿ ਆਪਾਂ ਝਾਰੀ ਦੇ ਵਿੱਚ ਦੀ ਨਾਲ ਕੱਢ ਰਹੇ ਹਾਂ। ਲਓ ਜੀ, ਆਪਣੇ ਪਕੌੜੇ ਹੋ ਗਏ ਤਿਆਰ। ਤੇ ਹੁਣ ਆਪਾਂ ਜਿਹੜਾ ਕਿ ਤੜਕਾ ਉਹ ਲਗਾਉਣੇ ਆ ਸਬਜ਼ੀ ਨੂੰ।
ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਹੁਣ ਆਪਾਂ ਸਭ ਤੋਂ ਪਹਿਲਾਂ ਜੀਰਾ ਤੇਲ ਦੇ ਵਿੱਚ ਪਾ ਦਾਂਗੇ। ਹੁਣ ਆਪਾਂ ਲਸਣ ਤੇ ਪਿਆਜ਼ ਜਿਹੜਾ ਕੱਟਿਆ ਹੋਇਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਸਾਬਤ ਧਨੀਆ ਵੀ, ਜਿਹੜਾ ਕਿ ਬੀਜ ਵਾਲਾ ਹੁੰਦਾ, ਉਹ ਵੀ ਪਾ ਦਾਂਗੇ। ਆਪਣਾ ਇੰਨੇ ਪਿਆਜ਼ ਤੇ ਲਸਣ ਇਹ ਭੁੱਜਦੇ ਨੇ, ਉਨੇ ਟਾਈਮ ਵਿੱਚ ਆਪਾਂ ਜਿਹੜੇ ਕਿ ਟਮਾਟਰ ਨੇ ਤੇ ਹਰੀ ਮਿਰਚ ਆ, ਉਹ ਆਪਾਂ ਇਹਨਾਂ ਨੂੰ ਅਦਰਕ ਨੂੰ ਗ੍ਰਾਈਂਡ ਕਰਦੇ ਹਾਂ। ਹੁਣ ਆਪਾਂ ਜਿਹੜਾ ਟਮਾਟਰ ਤੇ ਹਰੀ ਮਿਰਚ ਤੇ ਅਦਰਕ ਦਾ ਪੇਸਟ ਤਿਆਰ ਕੀਤਾ, ਇਹ ਵੀ ਆਪਾਂ ਹੁਣ ਇਸ ਦੇ ਮਸਾਲੇ ਦੇ ਵਿੱਚ ਪਾ ਦੇਵਾਂਗੇ। ਆਪਣਾ ਮਸਾਲਾ ਜਿਹੜਾ ਜੀ ਉਹ ਰੈਡੀ ਹੋ ਗਿਆ, ਭੁੱਜ ਗਿਆ। ਤੇ ਹੁਣ ਆਪਾਂ ਸਵਾਦ ਅਨੁਸਾਰ ਨਮਕ ਤੇ ਮਿਰਚ ਤੇ ਹਲਦੀ, ਗਰਮ ਮਸਾਲਾ ਇਸ ਨੂੰ ਵੀ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਸਕਦੇ ਹਾਂ। ਜੇਕਰ ਤੁਸੀਂ ਦਹੀਂ ਚਾਹੁੰਦੇ ਹੋ, ਇਹਦੇ ਵਿੱਚ ਦਹੀਂ ਵੀ ਪਾ ਸਕਦੇ ਹੋਗੇ। ਦਹੀਂ ਪਰ ਜ਼ਿਆਦਾ ਖੱਟੀ ਨਾ ਹੋਵੇ, ਜੇਕਰ ਤੁਸੀਂ ਦਹੀਂ ਵੀ ਪਾਉਣਾ ਚਾਹੁੰਦੇ ਹੋ। ਤੇ ਮੈਂ ਇੱਥੇ ਪਾਣੀ ਹੈ ਜਿਹੜਾ ਕਿ ਉਹ ਐਡ ਕੀਤਾ ਗਾ। ਆਪਣੀ ਗ੍ਰੇਵੀ ਹੋ ਗਈ ਤਿਆਰ। ਹੁਣ ਆਪਾਂ ਜਿਹੜੇ ਪਕੌੜੇ ਬਣਾਏ ਸੀ ਕੱਦੂ ਦੇ, ਉਹ ਇਹਦੇ ਵਿੱਚ ਪਾ ਦਿਆਂਗੇ। ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ ਇਹਨਾਂ ਨੂੰ। ਲਓ ਜੀ, ਕੱਦੂ ਦੀ ਬਣ ਕੇ ਸਬਜ਼ੀ ਹੋ ਗਈ ਤਿਆਰ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।